ਤੇ ਇਹਨਾਂ ਨੇ ਇੰਨੀ ਗੱਲ ਦੇ ਵਿੱਚ ਵਿੱਚ ਆਪਦੇ ਦੇਸ਼ ਦੇ ਟੁਕੜੇ ਕਰਾ ਦਿੱਤੇ। ਅਲੱਗ-ਅਲੱਗ ਦੇਸ਼, ਜਿਸ ਤਰ੍ਹਾਂ ਹੁਣ ਬਲੋਚਿਸਤਾਨ ਆਜ਼ਾਦੀ, ਉਹ ਉਹਨਾਂ ਦੀ ਫੌਜ ਨੇ ਦੇਖਣਾ ਹੈ। ਜੇ ਉਹ ਅਟੈਕ ਕਰਨਗੇ ਵੀ ਤਾਂ ਫਿਰ ਉਹਦਾ ਜਿਹੜਾ ਬਦਲਾ ਹੈ, ਉਹਦੇ ਬਦਲ ਦੇ ਵਿੱਚ ਭਾਰਤ ਵੱਲੋਂ ਜੋ ਕੀਤਾ ਮੰਗ ਰਿਹਾ, ਸਿੰਧ ਮੰਗ ਰਿਹਾ, ਖੈਬਰ ਪਖਤੂਨਖਵਾ ਅੱਡ ਮੰਗ ਰਿਹਾ, ਅਫਗਾਨਿਸਤਾਨ ਡੂਰੈਂਡ ਲਾਈਨ ਨੂੰ ਨਹੀਂ ਮੰਨ ਰਿਹਾ। ਸੋ ਇਸ ਤਰ੍ਹਾਂ ਮਤਲਬ ਇਹ ਜਿਹੜਾ ਟਾਈਮ ਹੈ, ਜਿਸ ਮੈਜੋਰਿਟੀ 'ਚ ਜਿਸ ਪੋਲੀਟੀਕਲ ਮੈਪ ਨੂੰ ਲੈ ਕੇ ਪਾਕਿਸਤਾਨ ਹੁਣ ਦਾਅਵਾ ਕਰਦਾ ਕਿ ਇਹ ਮੇਰਾ ਮੈਪ ਹੈ, ਉਹ ਮੈਪ ਜਿਹੜਾ ਹੈ ਉਹ 2000, ਹਾਂ, 30 ਤੱਕ, 32 ਤੱਕ ਨਹੀਂ ਰਹਿਣਾ।
ਵੱਖਰਾ।
ਇਸ ਵਾਰ ਜਿਹੜਾ ਹੋਊਗਾ ਅਟੈਕ, ਉਹ ਗੁਜਰਾਤ ਜਾਂ ਰਾਜਸਥਾਨ ਵਾਲੀ ਸਾਈਡ ਤੋਂ ਹੋਣ ਦੇ ਚਾਂਸ ਜ਼ਿਆਦਾ ਹੈ। ਉੱਥੇ ਕਟਾਵੜੀ ਹੋਊਗੀ ਜਾਂ ਫਿਰ ਜਿਹੜਾ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ, LOC, ਉੱਥੇ ਜ਼ਿਆਦਾ ਹੋਣ ਦੇ ਚਾਂਸ ਹੈ। ਪਰ ਜਿਹੜਾ ਆਪਣੇ ਨਾਲ ਬਾਰਡਰ ਲੱਗਦਾ ਆਪਣੇ ਜੰਮੂ ਤੋਂ ਲੈ ਕੇ ਗੰਗਾ ਨਗਰ ਤੱਕ, ਜਿਹਦੇ ਵਿੱਚ ਜੰਮੂ ਕਸ਼ਮੀਰ, ਪੰਜਾਬ ਤੇ ਰਾਜਸਥਾਨ ਦਾ ਕੁਛ ਹਿੱਸਾ ਆ ਜਾਂਦਾ, ਇਹਦੇ ਵਿੱਚ ਉਨੀ ਜ਼ਿਆਦਾ ਮਤਲਬ face to face, eyeball to eyeball ਵਾਲੀ ਜਿਹੜੀ ਲੜਾਈ ਆ, ਉਹ ਹੋਣ ਦੇ ਚਾਂਸ ਬਹੁਤ ਘੱਟ ਹੈ। ਤੇ 2030-32 ਦੇ ਵਿੱਚ ਅਗਰ ਆਪਾਂ ਮਿਲਦੇ ਹਾਂ ਤਾਂ ਜਿਸ ਰੂਪ ਦੇ ਵਿੱਚ ਜੋ ਨਕਸ਼ਾ ਇਸ ਟਾਈਮ ਪਾਕਿਸਤਾਨ ਦਾ ਹੈ, ਉਹ 2030-32 ਦੇ ਵਿੱਚ ਸਾਨੂੰ ਦੇਖਣ ਨੂੰ ਨਹੀਂ ਮਿਲੇਗਾ। ਉਹ ਸਹੀ ਕਹਿ ਰਹੇ ਆ, ਉਹ ਕੰਟੀਨਿਊ ਹੈ, ਹਜੇ ਤਾਂ ਸ਼ੁਰੂ ਹੋਇਆ ਕੰਮ। ਇਹ ਮਤਲਬ ਇੰਨੀ ਜਲਦੀ ਖਤਮ ਹੋਣ ਵਾਲਾ ਨਹੀਂ ਹੈ। ਜਿੰਨੀਆਂ ਮਰਜ਼ੀ ਮੰਨ ਲਓ ਜਿਹੜੀ ਕੋਈ ਤੀਸਰਾ ਦੇਸ਼ ਜਿੰਨੀ ਮਰਜ਼ੀ ਕੋਸ਼ਿਸ਼ ਕਰੇ ਵੀ ਦੋਨਾਂ ਨੂੰ ਬਿਠਾ ਕੇ ਆਪਾਂ ਨਿਬੇੜ ਲਈਏ, ਭਾਰਤ ਤੇ ਪਾਕਿਸਤਾਨ ਦੇ ਹਾਲਾਤ ਆ ਜਿਹੜੇ ਉਹ ਸੁਖਾਵੇਂ ਹੁੰਦੇ ਨੇੜਲੇ ਭਵਿੱਖ ਵਿੱਚ ਨਜ਼ਰ ਨਹੀਂ ਆਉਂਦੇ। ਤੇ ਜਿਹੜਾ ਇੰਡੀਆ ਦਾ ਰਿਟੈਲੀਏਟ ਹੁਣ ਹੋਰ ਹੋਊਗਾ, ਉਹ ਪਹਿਲਾਂ ਵਾਲੇ ਨਾਲੋਂ ਵੀ ਖਤਰਨਾਕ ਹੋਊਗਾ। ਪਲੈਨੇਟਰੀ ਇਕੁਏਸ਼ਨ ਹੈ ਜਿਹੜੀ, ਪਲੈਨੇਟਰੀ ਪੋਜੀਸ਼ਨ ਹੈ, ਉਹ ਇਹ ਇੰਡੀਕੇਟ ਕਰਦੀ ਹੈ ਕਿ ਕਰਦੀ ਸੀ ਕਿ ਇਸ ਟਾਈਮ ਦੇ ਵਿੱਚ ਜੰਮੂ ਕਸ਼ਮੀਰ ਤੇ ਬੰਗਾਲ, ਇਹ ਦੋ ਜਗ੍ਹਾ ਦੇ ਉੱਪਰ ਦੰਗੇ ਹੋ ਸਕਦੇ ਆ ਤੇ ਟੈਰਰਿਸਟ ਅਟੈਕ ਹੈ ਜਿਹੜਾ ਉਹ ਜੰਮੂ ਕਸ਼ਮੀਰ ਦੇ ਵਿੱਚ ਹੋ ਸਕਦਾ। 18 ਮਈ 5:40 ਤੋਂ ਬਾਅਦ ਜਿਹੜਾ ਟਾਈਮ ਬਣਦਾ, ਉਹ ਸਭ ਤੋਂ ਖਤਰਨਾਕ ਟਾਈਮ ਬਣਦਾ ਪਾਕਿਸਤਾਨ ਵਾਸਤੇ। ਉਸ ਸਮੇਂ ਦੇ ਵਿੱਚ ਪਾਕਿਸਤਾਨ ਦੇ ਟੁਕੜੇ ਵੀ ਹੋ ਸਕਦੇ ਆ। ਤੇ ਬੰਗਲਾਦੇਸ਼ ਹੈ ਜਿਹੜਾ, ਉਹਦਾ ਕਾਰਜਵਾਹਕ ਜਿਹੜਾ ਯੂਨਸ ਉੱਥੇ ਮਤਲਬ ਇੱਕ ਤਰ੍ਹਾਂ ਦਾ ਰਾਸ਼ਟਰਪਤੀ ਕਹਿ ਲਓ ਜਾਂ ਪ੍ਰਧਾਨ ਮੰਤਰੀ ਜੋ ਵੀ 18 ਮਈ ਨੂੰ 5:40 ਤੇ ਸ਼ੁਰੂ ਹੋਊਗਾ, ਉਹ ਠੀਕ ਨਹੀਂ ਹੈ। ਉਹਨੂੰ ਨਜ਼ਰਬੰਦ ਵੀ ਕੀਤਾ ਜਾ ਸਕਦਾ, ਉਹ ਦੇਸ਼ ਛੱਡ ਕੇ ਭੱਜ ਵੀ ਸਕਦਾ। ਤਾਂ ਸਾਰਿਆਂ ਨੂੰ ਹੀ ਰਹਿਣਾ ਚਾਹੀਦਾ, ਚਾਹੇ ਬਾਰਡਰ ਨਾਲ ਲੱਗਦੇ ਆ, ਚਾਹੇ ਨਹੀਂ ਲੱਗਦੇ। ਪਰ ਜਿਹੜਾ ਜ਼ਿਆਦਾ ਖਤਰਾ ਹੈ ਉਹ ਪਾਕਿਸਤਾਨ ਵਾਲੀ ਸਾਈਡ ਤੋਂ, ਉਹ ਪੰਜਾਬ ਨੂੰ ਇੰਨਾ ਖਤਰਾ ਮੇਰੇ ਹਿਸਾਬ ਕਿਤਾਬ, ਮੇਰੀ ਕੈਲਕੂਲੇਸ਼ਨ 'ਚ ਨਹੀਂ ਹੈ। ਅਸਲ ਦੇ ਵਿੱਚ ਜਿਹੜੀ ਪਹਿਲੀ ਵਰਲਡ ਵਾਰ ਹੋਈ ਸੀਗੀ, ਉਹਦੇ ਵਿੱਚ ਵੀ ਸਾਰੇ ਨਹੀਂ ਲੜੇ, 25-30 ਲੜੇ।
ਜਿਹੜੀ ਸੈਕੰਡ ਵਰਲਡ ਵਾਰ ਹੋਈ, ਉਹਦੇ ਵਿੱਚ ਵੀ ਉਹਨਾਂ ਦੀ ਗਿਣਤੀ 35-40 ਦੇ ਕਰੀਬ ਹੈ, ਪਰ ਉਹਨੂੰ ਨਾਂ ਵਰਲਡ ਵਾਰ ਦਾ ਦਿੱਤਾ ਗਿਆ। ਹੁਣ ਜਿਹੜੀ ਵਰਲਡ ਵਾਰ ਹੋਊਗੀ, ਉਹ ਇਸ ਤਰ੍ਹਾਂ ਨਹੀਂ ਹੋਊਗੀ ਕਿ ਮਤਲਬ ਇੱਕ ਅੱਧੇ ਦੇਸ਼ ਇੱਕ ਪਾਸੇ ਆ ਤੇ ਅੱਧੇ ਇੱਕ ਪਾਸੇ। ਜਿਵੇਂ ਸੈਕੰਡ ਵਰਲਡ ਵਾਰ ਦੇ ਵਿੱਚ ਸੀਗਾ ਵੀ ਮਿੱਤਰ ਰਾਸ਼ਟਰ ਇੱਕ ਪਾਸੇ, ਦੂਸਰੇ ਇੱਕ ਪਾਸੇ। ਹੁਣ ਇਸ ਤਰ੍ਹਾਂ ਹੋਊਗੀ ਵੀ ਇੰਡੀਆ ਪਾਕਿਸਤਾਨ ਨਾਲ ਜਾਂ ਚਾਈਨਾ ਨਾਲ ਜਾਂ ਬੰਗਲਾਦੇਸ਼ ਨਾਲ ਲੜ ਰਿਹਾ, ਚਾਈਨਾ ਤਾਈਵਾਨ ਨਾਲ ਲੜ ਰਿਹਾ, ਅਮਰੀਕਾ ਕਿਸੇ ਹੋਰ ਨਾਲ ਲੜ ਰਿਹਾ, ਗ੍ਰੀਨਲੈਂਡ ਲੈਣਾ ਜਾਂ ਕੁਝ ਹੋਰ।
ਆਪਸੀ।
ਹਾਂ, ਮਤਲਬ ਅਲੱਗ-ਅਲੱਗ ਬਹੁਤ ਸਾਰੀਆਂ ਜਗ੍ਹਾ ਦੇ ਉੱਪਰ ਜਿਹੜੀ ਹੈ ਉਹ ਲੜਾਈ ਹੈ, ਜਿਹੜੀ ਅਲੱਗ-ਅਲੱਗ ਦੇਸ਼ ਅਲੱਗ-ਅਲੱਗ ਮਕਸਦਾਂ ਲਈ ਲੜ ਰਹੇ। ਜਿਹੜਾ ਜ਼ਿਆਦਾ ਡੇਂਜਰਸ ਸਮਾਂ ਹੈ, ਉਹ ਹੈ 2026, 27, 28 ਤੇ 29 ਤੱਕ।